ਅਗਲੀ ਖਬਰ ਅਮਰੀਕਾ ਦੇ ਵਿੱਚ ਜੇ ਤੁਸੀਂ ਫਲਾਈ ਕਰਨਾ Real ID ਨੂੰ ਲੈ ਕੇ ਆ, ਕਿਉਂਕਿ Real ID ਅੱਜ ਤੋਂ ਲਾਗੂ ਹੋ ਗਈ ਆ, ਪਰ ਜੋ ਆਫੀਸ਼ੀਅਲਸ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਤੇ ਟਰਾਂਸਪੋਰਟੇਸ਼ਨ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੇ, ਉਹਨਾਂ ਨੇ ਇਹ ਕਿਹਾ ਵੀ ਜੇ ਅਜੇ ਵੀ ਤੁਸੀਂ ਨਹੀਂ Real ID ਲਈ ਤੇ ਪਰ ਤੁਸੀਂ ਫਲਾਈ ਕਰ ਸਕਦੇ ਹੈਗੇ ਆ, ਪਰ ਤੁਹਾਡੀ ਜਿਹੜੀ ਐਡੀਸ਼ਨਲ ਸਕਰੀਨਿੰਗ ਹੋਊਗੀ। ਸੋ ਕਿਉਂਕਿ ਪ੍ਰੋਬਲਮ ਕੀ ਹੋਈ, ਸਾਰੀਆਂ ਸਟੇਟਾਂ ਦੇ ਵਿੱਚ ਲੋਕ ਢਿੱਲੇ ਰਹੇ, ਉਹਨਾਂ ਨੇ ਆਪਣੀਆਂ Real ID ਜਾਂ Real ID licence ਨਹੀਂ ਬਣਾਇਆ ਤੇ ਉਹ ਹੁਣ ਲਾਈਨਾਂ ਇੰਨੀਆਂ ਲੱਗ ਗਈਆਂ ਤੇ ਟਾਈਮ ਬਹੁਤ ਲੱਗ ਰਿਹਾ ਸੀ। ਸੋ ਇਹਨੂੰ ਦੇਖਦੇ ਹੋਏ ਜੋ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਆ, ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਕੋਲ ਪੁਰਾਣਾ ਲਾਇਸੈਂਸ ਦੀ ਕਾਪੀ ਜਾਂ ਆਈਡੀ ਦੀ ਕਾਪੀ ਹੈਗੀ ਆ, ਅਸੀਂ ਐਕਸੈਪਟ ਕਰਾਂਗੇ, ਪਰ ਤੁਹਾਡੀ ਜਿਹੜੀ ਸਕਰੀਨਿੰਗ ਆ ਉਹ ਜ਼ਿਆਦਾ ਹੋਊਗੀ ਚੈੱਕ ਕਰਨ ਦੇ ਲਈ, ਤਾਂ ਕਿ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਸੋ ਪਰ ਅਲਟੀਮੇਟਲੀ ਕਹਿੰਦੇ ਵੀ Real ID ਸਾਰਿਆਂ ਨੂੰ ਬਣਾ ਲੈਣੀ ਚਾਹੀਦੀ ਹੈ।
ਜੀ, ਅੱਜ ਉੱਦਾਂ ਕੱਲ ਜਿਹੜੇ Secretary of Department of Homeland ਦੇ ਜਿਹੜੇ ਸਕੱਤਰ ਕ੍ਰਿਸਟੀ ਨਿਓਮ ਆ, ਉਹਨਾਂ ਨੇ ਕਿਹਾ ਸੀਗਾ ਵੀ ਜੇ ਤੁਹਾਡੇ ਕੋਲ ਨਹੀਂ ਵੀ ਹੈਗੀ ਤਾਂ ਤੁਸੀਂ ਟਰੈਵਲ ਕਰ ਸਕੋਗੇ। ਉਹਨਾਂ ਨੇ ਤਰੀਕ ਨਹੀਂ ਕੋਈ ਵੀ ਦੱਸੀ ਵੀ ਕਦੋਂ ਤੱਕ, ਪਰ ਕਹਿੰਦੇ ਵੀ ਤੁਹਾਨੂੰ ਉਸ ਦੇ ਵਿੱਚ ਐਡੀਸ਼ਨਲ ਸਕਰੀਨਿੰਗ ਦਾ ਸਾਹਮਣਾ ਕਰਨਾ ਜਿਹੜਾ ਉਹ ਪਵੇਗਾ। ਬਹੁਤ ਸਾਰੇ ਲੋਕਾਂ ਦੇ ਕੋਲ, ਜਿੱਦਾਂ ਤੁਸੀਂ ਦੱਸਿਆ ਵੀ ਪਾਸਪੋਰਟ ਤੱਕ ਵੀ ਜਿਹੜਾ ਉਹ ਨਹੀਂ ਹੈਗਾ। ਬਹੁਤ ਸਾਰੇ ਜਿਹੜੇ ਸੂਬਿਆਂ ਦੇ ਅਜਿਹੇ ਲੋਕ ਆ, ਉਹਨਾਂ ਜਿਹੜੇ ਜਾਂਦੇ ਹੀ ਨਹੀਂ ਕਦੀ ਮੁਲਕ ਤੋਂ ਬਾਹਰ, ਉਹਨਾਂ ਨੂੰ ਕਹਿੰਦੇ ਵੀ ਅਸੀਂ ਪਾਸਪੋਰਟ ਬਣਾ ਕੇ ਕਰਨਾ ਹੀ ਕੀ ਆ। ਉਹ ਜਿਹੜਾ ਡਰਾਈਵਿੰਗ ਲਾਇਸੈਂਸ ਆ ਉਸ ਦੇ ਆਧਾਰ ਦੇ ਉੱਤੇ ਹੀ ਅਮਰੀਕਾ ਦੇ ਇਨਸਾਈਡ ਟਰੈਵਲ ਕਰਦੇ ਰਹਿੰਦੇ ਆ। ਸੋ ਜਿਹੜੀ Real ID ਹੁੰਦੀ ਉਹਦੇ ਵਿੱਚ ਤਾਰਾ ਲੱਗਾ ਹੁੰਦਾ ਆ। ਹਰ ਇੱਕ ਸੂਬੇ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਹੁੰਦਾ। ਜਿੱਦਾਂ ਹੁਣ California ਦੇ ਵਿੱਚ Real ID ਦੇ ਭਾਲੂ ਦੇ ਵਿਚਾਲੇ ਜਿਹੜਾ ਉਹ ਤਾਰਾ ਆ, ਰਿੱਛ ਦੇ ਵਿਚਾਲੇ ਜਿਹੜਾ ਉਹ ਤਾਰਾ ਆ, ਹੋਰ ਸਟੇਟਸ ਦੇ ਵਿੱਚ ਡਿਫਰੈਂਟ ਸਟਾਈਲ ਦਾ ਜਿਹੜਾ ਉਹ ਹੋ ਸਕਦਾ ਆ। ਸੋ ਉਹ ਕਹਿੰਦੇ ਵੀ ਇੱਕ ਤਰੀਕੇ ਦੇ ਨਾਲ ਦਰਸਾਉਂਦੀ ਆ ਵੀ ਤੁਹਾਡੀ Real ID ਆ ਕਿ ਡਿਫਰੈਂਟ ਆ। ਜੇ ਤੁਹਾਡੇ ਕੋਲ ਆਲਰੇਡੀ Real ID ਹੈਗੀ ਆ, ਫਿਰ ਤੁਹਾਨੂੰ ਕੋਈ ਕਿਸੇ ਤਰੀਕੇ ਦੀ ਘਬਰਾਉਣ ਦੀ ਜਿਹੜੀ ਉਹ ਲੋੜ ਨਹੀਂ ਆ। ਉਸ ਨੂੰ ਤੁਸੀਂ ਲੈ ਕੇ ਜਾਓ ਜਿੱਦਾਂ ਰੈਗੂਲਰ ਪਹਿਲੋਂ ਟਰੈਵਲ ਕਰਦੇ ਸੀ। ਡੋਮੈਸਟਿਕਲੀ ਆਪਾਂ ਗੱਲ ਕਰ ਰਹੇ ਆ ਵੀ ਉਹਦੇ ਵਿੱਚ ਜੇ ਤੁਸੀਂ ਫਲਾਈ ਕਰਨਾ ਆ ਤਾਂ ਉਸ ਆਈਡੀ ਦੇ ਨਾਲ ਤੁਸੀਂ ਟਰੈਵਲ ਕਰ ਸਕਦੇ ਆ। ਹਾਂ, ਜੇ ਤੁਹਾਡੇ ਕੋਲ Real ID ਨਹੀਂ ਹੈਗੀ ਤਾਂ ਮੇਕ ਸ਼ੋਰ ਕਰੋ, ਅੱਗੇ ਤੁਸੀਂ ਟਰੈਵਲ ਕਰ ਸਕਦੇ ਹੁੰਦੇ ਸੀ ਰੈਗੂਲਰ ਆਈਡੀ ਦੇ ਉੱਤੇ, ਡਰਾਈਵਿੰਗ ਲਾਇਸੈਂਸ ਜਾਂ ਸਟੇਟ ਆਈਡੀ ਦੇ ਉੱਤੇ ਵੀ, ਪਰ ਹੁਣ ਕਹਿੰਦੇ ਵੀ ਜਿਹੜੇ ਕੱਲ ਕ੍ਰਿਸਟੀ ਨਿਓਮ ਦੇ ਬਿਆਨ ਦੀ ਮੰਨੀਏ ਤਾਂ ਉਹ ਕਹਿੰਦੇ ਵੀ ਤੁਸੀਂ ਕਰ ਸਕੋਗੇ ਟਰੈਵਲ ਥੋੜੇ ਸਮੇਂ ਦੇ ਲਈ ਹੋਰ, ਪਰ ਇਹ ਆ ਵੀ ਤੁਹਾਨੂੰ ਐਡੀਸ਼ਨਲ ਸਕਰੀਨਿੰਗ ਦਾ ਸਾਹਮਣਾ ਕਰਨਾ ਪਊਗਾ। ਪਰ ਇਹ ਚਾਹੁੰਦੇ ਆ ਵੀ ਜਿਹੜੀ Real ID ਆ ਉਹ ਤੁਸੀਂ ਸਾਰੇ ਜਾਣੇ ਬਣਵਾ ਲਓ। 2005 ਦੇ ਵਿੱਚ Real ID ਨੂੰ ਲੈ ਕੇ ਕਾਨੂੰਨ ਪਾਸ ਹੋਇਆ ਸੀ ਤੇ ਆਪਾਂ 2025 ਚ ਹਰਜੋਤ ਸਿੰਘ ਜੀ ਪਹੁੰਚ ਚੁੱਕੇ ਆ, 20 ਸਾਲ ਹੋ ਗਏ ਆ, ਪਰ ਅਜੇ ਵੀ ਸਾਰੇ ਲੋਕ Real ID ਨੂੰ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋਏ, ਨਾਕਾਮਯਾਬ ਰਹੇ ਨੇ। ਬੀਤੇ ਕੁਝ ਹਫ਼ਤਿਆਂ ਦੇ ਵਿੱਚ, ਮਹੀਨਿਆਂ ਦੇ ਵਿੱਚ ਲਾਈਨਾਂ ਕਤਾਰਾਂ ਜਿਹੜੀਆਂ ਲੰਬੀਆਂ ਜਿਹੜੀਆਂ ਲੱਗੀਆਂ, ਵੀਕਐਂਡ ਦੇ ਉੱਤੇ ਵੀ ਕਈ DMV ਜਿਹੜੇ ਉਹ ਖੋਲ੍ਹੇ ਗਏ ਤਾਂ ਜੋ ਵੱਧ ਤੋਂ ਵੱਧ ਲੋਕਾਂ ਦੀਆਂ Real IDs applications ਆ ਉਹਨਾਂ ਨੂੰ ਪ੍ਰੋਸੈਸ ਕੀਤਾ ਜਾ ਸਕੇ।
ਪਰ ਉਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਮੁਸ਼ਕਲਾਂ ਦਾ ਤੇ ਕਹਿ ਸਕਦੇ ਹਾਂ ਵੀ ਲੇਟ ਲਤੀਫੀ ਦਾ ਜਿਹੜਾ ਉਹ ਸਾਹਮਣਾ ਜਿਹੜਾ ਉਹ ਕਰਨਾ ਪਿਆ ਆ। ਸੋ Real ID ਨੇ ਲੱਗੇ ਚੰਗੇ ਜਿਹੜੇ ਲੋਕ ਆ ਅਮਰੀਕਾ ਦੇ ਵਿੱਚ ਕੁਮਲਾਏ ਪਏ ਸੀਗੇ, ਪਰ ਇਹ ਆ ਵੀ ਹੁਣ ਥੋੜੀ ਜਿਹੀ ਰਾਹਤ ਕ੍ਰਿਸਟੀ ਨਿਓਮ ਹੋਣਾ ਨੇ ਜ਼ਰੂਰ ਦਿੱਤੀ ਆ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ Real ID ਨਹੀਂ ਬਣਾਉਣੀ ਹੈਗੀ। Real ID ਦੇ ਲਈ ਹਰਜੋਤ ਸਿੰਘ ਜੀ, ਜਿੱਥੇ ਤੁਹਾਨੂੰ ਦੋ ਐਡਰੈਸ ਪ੍ਰੂਫ ਦੇ ਨਾਲ ਤੁਹਾਡਾ ਇਮੀਗ੍ਰੇਸ਼ਨ ਸਟੇਟਸ, ਜੇ ਸਿਟੀਜ਼ਨ ਹੋ, ਬਰਥ ਦੇ ਨਾਲ ਆ, ਨੈਚੁਰਲਾਈਜ਼ਡ ਆ, ਵੀਜ਼ੇ ਦਾ ਕੀ ਸਟੇਟਸ ਆ, ਕੀ ਵਰਕ ਪਰਮਿਟ ਤੇ ਆ, asylum ਸੀਕਰ ਆ, ਬੇਸਿਕਲੀ ਉੱਦਾਂ ਦੇ ਜਿਹੜੇ ਡਾਕੂਮੈਂਟਸ ਤੁਹਾਨੂੰ ਨਾਲ ਜਿਹੜਾ ਆ ਉਹ ਲਾਉਣੇ ਪੈਂਦੇ ਆ, ਤਾਂ ਜੋ ਉਹ ਇੱਕ ਐਡੀਸ਼ਨਲ ਫੀਚਰ ਜਿਹੜਾ Real ID ਦੇ ਵਿੱਚ ਹੈਗਾ। ਅੱਗੇ ਤਾਂ ਹੁੰਦਾ ਸੀ ਤੁਸੀਂ ਇੱਥੇ ਰਹਿੰਦੇ ਆ, ਤੁਹਾਡਾ ਐਡਰੈਸ ਆ ਤੇ ਆ ਤੁਹਾਡਾ ਜਿਹੜਾ ਡਰਾਈਵਿੰਗ ਲਾਇਸੈਂਸ ਆ ਜਾਂ ਸਟੇਟ ਆਈਡੀ ਆ, ਪਰ ਉਹਦੇ ਵਿੱਚ ਹੁਣ ਤੁਹਾਡੇ ਇੱਕ ਹਿਸਾਬ ਦੇ ਨਾਲ ਗ੍ਰੀਨ ਕਾਰਡ ਹੋਲਡਰ, ਸਿਟੀਜ਼ਨਸ਼ਿਪ ਜਾਂ ਕਿਹੜੇ ਸਟੇਟਸ ਤੇ ਤੁਸੀਂ ਹੈਗੇ ਆ, ਉਸ ਨੂੰ ਵੀ ਨਾਲ ਇਨਕਲੂਡ ਜਿਹੜਾ ਉਹ ਕੀਤਾ ਜਾਂਦਾ ਹੈਗਾ ਆ। ਇੱਕ ਵਕਤ ਹੁੰਦਾ ਸੀ ਹਰਜੋਤ ਸਿੰਘ ਜੀ, ਜਦੋਂ ਸੋਸ਼ਲ ਸਿਕਿਉਰਿਟੀ ਦੇ ਆਫਿਸ ਤੇ ਡੀਐਮਵੀ ਦਾ ਆਪਸ ਦੇ ਵਿੱਚ ਕੋਈ ਤਾਲਮੇਲ ਨਹੀਂ ਸੀ ਹੁੰਦਾ। ਹੁਣ ਬਹੁਤ ਸਾਰੇ ਲੋਕਾਂ ਨੂੰ ਤਾਂ ਇਸ ਗੱਲੋਂ ਵੀ ਖੱਜਲ ਬਹੁਤ ਹੋਣਾ ਪੈਂਦਾ ਆ ਵੀ ਸੋਸ਼ਲ ਸਿਕਿਉਰਿਟੀ ਦੇ ਉੱਤੇ ਨਾਮ ਵੱਖਰਾ ਆ ਜਾਂ ਜਿਹੜੇ ਦੂਜੇ ਥਾਂ ਦੇ ਉੱਤੇ ਨਾਮ ਵੱਖਰਾ ਆ। ਸੋ ਇਹ ਚੀਜ਼ਾਂ ਜਿਹੜੀਆਂ ਆ, ਉਹਦੇ ਨਾਲ ਲੋਕਾਂ ਨੂੰ ਕਈ ਕਈ ਗੇੜੇ ਜਿਹੜੇ ਆ ਡੀਐਮਵੀ ਦੇ, ਐਸਐਸਐਨ ਦੇ, ਸੋਸ਼ਲ ਸਿਕਿਉਰਿਟੀ ਆਫਿਸਿਸ ਦੇ ਮਾਰਨੇ ਪੈਂਦੇ ਆ, ਤੇ ਸਭ ਨੂੰ ਹੀ ਪਤਾ ਆ ਵੀ ਜਦੋਂ ਉੱਥੇ ਬੰਦਾ ਗੇੜਿਆਂ ਦੇ ਵਿੱਚ ਲੱਗ ਜਾਂਦਾ ਆ ਤਾਂ ਸਮਾਂ ਬਹੁਤ ਜ਼ਿਆਦਾ ਜਿਹੜਾ ਆ ਉਹ ਲੱਗ ਜਾਂਦਾ ਆ। ਪਰ ਇਹ ਆ ਵੀ Real ID ਨੇ ਇਸ ਟਾਈਮ ਜ਼ਰੂਰ ਲੋਕਾਂ ਨੂੰ ਕਹਿ ਲਓ ਵੀ ਕੁਮਲਾਇਆ ਪਿਆ ਆ, ਤੇ ਉਮੀਦ ਕਰਦੇ ਆ ਵੀ ਭਾਈ ਜਦੋਂ ਜਦੋਂ ਵੀ ਤੁਹਾਡੀ ਅਪਾਇੰਟਮੈਂਟਸ ਆ ਜਾਂ ਜਦੋਂ ਵੀ ਹੈਗੇ ਆ, ਤੁਸੀਂ ਉਸ ਨੂੰ ਬਣਵਾ ਲਓ ਤਾਂ ਜੋ ਇਦਾਂ ਦੀਆਂ ਖੱਜਲ ਖੁਆਰੀਆਂ ਤੋਂ ਇਵੈਂਚੁਅਲੀ ਬਚ ਸਕੋ।